ਅਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੌਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੌਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਇਹ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੂਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੂਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਉਂਦਾ, ਤੇ ਉੱਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੂਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ 'ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, JCB ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਉਂਦੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੌਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ। ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ, ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੌਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਉਂਦਾ, ਤੇ ਉੱਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, JCB ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਉਂਦੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੌਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ। ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ, ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੌਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਉਂਦਾ, ਤੇ ਉੱਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, JCB ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਉਂਦੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੌਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਂਦਾ, ਤੇ ਉਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੋਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਇਹ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਆ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਂਦਾ, ਤੇ ਉਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰਦੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ ਆ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੋਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਇਹ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੀ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਆ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਂਦਾ, ਤੇ ਉਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ।
ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, JCB ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੋਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਆ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਂਦਾ, ਤੇ ਉਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੇ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੋਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਉਂਦਾ, ਤੇ ਉੱਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੂਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਹੀ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਣੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੋਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕਿ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ ਸਮਝੋ ਕਿ ਕੋਈ ਇਲਾਕਾ ਛੱਡਿਆ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ, ਤੇ ਜਿੰਨੇ ਵੀ ਸ਼ਹਿਰ 'ਚ ਨਾਲੇ ਪੈਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਗਾਰ ਕਢਾਈ ਜਾਏ, ਸਫਾਈ ਕੀਤੀ ਜਾਵੇ, ਕਿਉਂਕਿ ਕੁੱਲਾਂ ਤੇ ਆਲਰੇਡੀ ਲੋਕਾਂ ਨੇ ਮਲ ਚੁੱਕੇ ਹੈ। ਕੁੱਲਾਂ ਤੇ ਬਿਲਕੁਲ ਹੀ ਬੰਦ ਹੈ, ਕਿਉਂਕਿ ਮਮੂਨ ਤੋਂ ਜਿਹੜਾ ਪਾਣੀ ਚੱਲਦਾ ਤੇ ਆਉਂ ਸਾਡੇ ਸ਼ਹਿਰ ਵਿੱਚ ਆਉਂਦਾ, ਤੇ ਉੱਤੋਂ ਜਿਹੜੀ ਪੁਰਾਣੀ ਸਬਜ਼ੀ ਮੰਡੀ ਦੇ ਅੰਦਰ ਤੇ ਸਮਝੋ ਕਿ ਸਮੁੰਦਰ ਬਣ ਜਾਂਦਾ, ਤੇ ਜਿਹੜੀ ਗਾਂਧੀ ਚੌਂਕ ਦੇ ਨਾਲ ਜਿਹੜੇ ਨਵੀਂ ਸ਼ੈੱਡ ਬਣਾਈ ਹੈ, ਉਸ ਤੋਂ ਵਿਸ਼ਵਕਰਮਾ ਮੰਦਰ ਨੂੰ ਪਾਣੀ ਇਸ ਤਰ੍ਹਾਂ ਆਉਂਦਾ ਕਿ ਜਿਸ ਤਰ੍ਹਾਂ ਸਮਝੋ ਕਿ ਕੋਈ ਦਰਿਆ ਹੋਵੇ, ਕੋਈ ਬਾਂਧ ਕੀ ਸਮਝੋ ਡੈਮ ਟੁੱਟ ਗਿਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ, ਨਗਰ ਨਿਗਮ ਅੱਗੇ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਜਿਹੜੀ ਸਮੇਂ ਰਹਿੰਦੇ ਨਾਲਿਆਂ ਦੀ ਸਫਾਈ ਕੀਤੀ ਜਾਏ, ਜਿਹਦੇ ਨਾਲ ਕਿ ਕੋਈ ਕੈਜੁਅਲਟੀ ਵੀ ਨਾ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਜੈ ਹਿੰਦ, ਜੈ ਭਾਰਤ।
ਇੱਧਰ ਤੇ ਲਗਭਗ ਸਾਡੇ ਸਫਾਈ ਕਰਮਚਾਰੀ ਔਰ ਸਾਡੇ ਅਸੀਂ ਨਾਲੇ ਦੀ ਜਿਹੜੀ ਸਾਡੇ ਕੋਲ ਗੈਂਗ ਆ, 10 ਬੰਦੇ ਸਾਡੀ ਗੈਂਗ ਆ, ਉਹ ਰੈਗੂਲਰ ਕੰਮ ਕਰਦੇ ਪਏ ਆ। ਜਿੱਥੇ ਜਿੱਥੇ ਸਾਨੂੰ ਕੰਪਲੇਂਟ ਆਉਂਦੀ ਹੈ ਕਿਸੇ ਕੌਂਸਲਰ ਦੀ ਜਾਂ ਕੋਈ ਆਮ ਨਾਗਰਿਕ ਦੀ, ਅਸੀਂ ਉਹ ਨਾਲੇ ਨੂੰ ਤੁਰੰਤ ਅਸੀਂ ਸਾਫ਼ ਕਰ ਰਹੇ ਹਾਂ। ਔਰ ਵੱਡੇ ਪੱਧਰ 'ਤੇ ਸਾਡੇ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਆ, ਜੇਸੀਬੀ ਦੇ ਨਾਲ ਵੀ ਜਿੱਥੇ ਜਿੱਥੇ ਲੋੜ ਪੈਂਦੀ, ਅਸੀਂ ਨਾਲੇ ਦੀ ਕਲੀਅਰ ਕਰਾਉਂਦੇ ਪਏ ਹਾਂ। ਔਰ ਕਾਫੀ ਸਾਰੇ ਨਾਲੇ ਹੋ ਗਏ ਆ, ਕੁਝ ਰਹਿ ਗਏ ਨੇ, ਉਹਨਾਂ ਦੀ ਵੀ ਸਫਾਈ ਬਹੁਤ ਜਲਦੀ ਹੋਣ ਜਾ ਰਹੀ ਹੈ। ਔਰ ਮੈਂ ਸਮਝਦਾ ਵੀ ਸ਼ਾਇਦ ਇਸ 10-12 ਦਿਨਾਂ ਦੇ ਵਿੱਚ ਵਿੱਚ ਲਗਭਗ ਜਿਹੜੇ ਨਾਲਿਆਂ ਦੀ ਸਫਾਈ ਆ, ਹੋ ਜਾਏਗੀ।
ਬਰਸਾਤਾਂ ਦੇ ਦਿਨ ਲਗਭਗ ਸ਼ੁਰੂ ਹੋ ਚੁੱਕੇ ਨੇ ਤੇ ਸ਼ਹਿਰ ਵਿੱਚੋਂ ਵਗਦੀ ਨਾਲੀਆਂ ਦੀ ਸਫਾਈ ਦਾ ਮਾਮਲਾ ਹਜੇ ਵੀ ਉਸੇ ਤਰ੍ਹਾਂ ਹੈ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਅੱਗੇ ਅਪੀਲ ਕਰਦੇ ਹੋਏ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦੇ ਵਿੱਚ ਨਾਲੇ ਬਲੋਕੇਜ ਹੋਣ ਕਰਕੇ ਬਹੁਤ ਗੰਦਾ ਪਾਣੀ ਖੜਾ ਹੋ ਜਾਂਦਾ ਹੈ ਤੇ ਇਸ ਨੂੰ ਠੀਕ ਕਰਵਾਇਆ ਜਾਵੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਬਰਸਾਤਾਂ ਦੇ ਦਿਨਾਂ ਵਿੱਚ ਸ਼ਹਿਰ ਦਾ ਗਾਂਧੀ ਚੌਂਕ ਵਾਲਾ ਏਰੀਆ ਜਿਹੜਾ ਹੈ, ਵਾਲਮੀਕੀ ਚੌਂਕ ਵਾਲਾ ਏਰੀਆ ਹੈ, ਇੱਕ ਦਰਿਆ ਦੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਪ੍ਰਸ਼ਾਸਨ ਨੇ ਨਾਲੇ ਜਲਦੀ ਸਾਫ਼ ਨਾ ਕਰਵਾਏ ਤਾਂ ਸ਼ਹਿਰ ਦਾ ਬੁਰਾ ਹਾਲ ਹੋ ਸਕਦਾ ਹੈ। ਤੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਵਗਦੇ ਸਾਰੀ ਨਾਲਿਆਂ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਤੇ ਇਸ ਸੰਬੰਧ ਵਿੱਚ ਜਦੋਂ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਨਾਲਾ ਗੈਂਗ ਦੀ 10 ਮੈਂਬਰੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਕਰਕੇ ਇਹ ਗੈਂਗ ਜਿਹੜੀ ਹੈ ਤਿਆਰ ਕੀਤੀ ਗਈ ਹੈ। ਜਿੱਥੋਂ ਕੋਈ ਵੀ ਸ਼ਿਕਾਇਤ ਮਿਲਦੀ ਹੈ, ਉੱਥੇ ਜਾਂਦੇ ਨੇ ਤੇ ਸ਼ਹਿਰ ਵਿੱਚ ਨਾਲਿਆਂ ਦੀ ਸਫਾਈ ਜਿਹੜੀ ਹੈ, ਜਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੇ ਕਿਹਾ ਕਿ ਬਲੌਕੇਜ ਦੀ ਸਮੱਸਿਆ ਹੈ, ਉਸ ਨੂੰ ਦੂਰ ਕਰਦੇ ਨੇ।
ਅੱਜ ਜਿਹੜਾ ਵਿਸ਼ੇ ਲੈ ਕੇ ਆਏ ਹੋ ਤੁਸੀਂ ਕਿ ਸ਼ਹਿਰ ਦੇ ਵਿੱਚ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ, ਕਿਉਂਕਿ ਨਾਲਿਆਂ ਦੀ ਸਫਾਈ ਤੇ ਇਤਨੀ ਕੁ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਰੇ ਦੇਸ਼ ਦਾ ਹਾਲਾਤ ਦੇਖਦੇ ਪਏ ਹੋ, ਜਿਸ ਹਿਸਾਬ ਨਾਲ ਮਾਨਸੂਨ ਆਈ ਹੈ। ਮਾਨਸੂਨ ਤੇ ਜਿਸ ਇਲਾਕੇ 'ਚ ਵੀ ਆ ਰਹੀ ਹੈ, ਉਹ ਸਮਝੋ ਕਿ ਤਬਾਹੀਆਂ ਪੁੱਟਦੀ ਜਾ ਰਹੀ ਹੈ, ਕਿਉਂਕਿ ਉੱਥੇ ਦੇ ਸ਼ਹਿਰ ਕੀ ਹਰ ਤਰ੍ਹਾਂ ਦੇ, ਸਮਝੋ ਕਿ ਕੋਈ ਇਲਾਕਾ ਛੱਡਿਆ ਹੀ ਨਹੀਂ ਜਿੱਥੇ ਕਿ ਪਾਣੀ ਪਾਣੀ ਨਹੀਂ ਹੋਇਆ। ਤੇ ਸਾਡੇ ਪਠਾਨਕੋਟ 'ਚ ਵੀ ਜਿਹੜੀ ਨਗਰ ਨਿਗਮ ਹੈ, ਉਹਨਾਂ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਸਮਾਂ ਰਹਿੰਦੇ ਹਾਲੀ ਸਾਡੇ ਇੱਥੇ ਮਾਨਸੂਨ ਦਾ ਥੋੜ੍ਹਾ ਬਚਾਅ ਹੈ ਤੇ ਜਿੰਨੇ ਵੀ